ਅੱਜ ਦਾ ਪ੍ਰੋਗਰਾਮ ਅਸੀਂ ਸ਼ਿਵ ਕੁਮਾਰ ਦੀ ਕਾਵਿ ਕਲਾ ਤੇ ਉਹਦੇ ਗਜ਼ਲ ਗੀਤ ਬਾਰੇ ਰੱਖਿਆ ਸੀਗਾ ਸਿਡਨੀ ਦੀ ਪੰਜਾਬੀ ਸਾਹਿਤ ਅਕਾਦਮੀ ਆਸਟ੍ਰੇਲੀਆ ਵਲੋੰ। ਸ਼ਿਵ ਬਾਰੇ ਸਾਰੇ ਲੋਕ ਜਾਣਦੇ ਨੇ ਵੀ ਉਹ ਕੀ ਸੀਗਾ। ਉਹਦੇ ਵਰਗੀ ਕਵਿਤਾ ਮੈਨੂੰ ਆਪ ਨਹੀਂ ਪਹਿਲਾਂ ਕਿਤੇ ਮਿਲੀ ਲੱਭੀ, ਤੇ ਉਹ ਜਿਹੜੀਆਂ ਕਾਵਿ ਕਲਾਵਾਂ ਬਾਰੇ, ਪੇਂਡੂ ਮਾਹੌਲ ਬਾਰੇ, ਰੋਮਾਂਸ ਬਾਰੇ, ਵਿਯੋਗ ਬਾਰੇ ਉਹ ਲਿਖ ਗਿਆ, ਉਹ ਬਹੁਤਿਆਂ ਕਵੀਆਂ ਦੇ ਹੱਥ ਨਹੀਂ ਆਈ ਹੈਗੀ, ਬਹੁਤੇ ਸ਼ਾਇਰਾਂ ਨੇ ਉਹ ਉਸ ਤਰ੍ਹਾਂ ਨਹੀਂ ਬਿਆਨ ਕੀਤਾ। ਲੂਣਾ ਉਹਦੀ ਇੰਨੀ ਵਧੀਆ ਰਚਨਾ ਹੈ ਕਿ ਹਰ ਕੋਈ ਗਾਉਂਦਾ ਹੈ। ਉਹਨੇ ਉਹਨੇ ਉਸ ਰਚਨਾ ਦੇ ਉੱਤੇ ਸਾਹਿਤ ਅਕਾਦਮੀ ਅਵਾਰਡ ਵੀ ਜਿੱਤਿਆ ਸੀਗਾ। ਸਾਰੀ ਉਮਰ ਤੋਂ ਸਾਰਿਆਂ ਨਾਲੋਂ ਘੱਟ ਉਮਰ ਦਾ ਸੀ ਜਿਹਨੇ ਪਹਿਲਾਂ ਸਾਹਿਤ ਅਕਾਦਮੀ ਦਾ ਅਵਾਰਡ ਜਿੱਤਿਆ। ਉਸ ਨੂੰ ਸੁਣਨ ਵਾਲੇ ਪਤਾ ਲੱਗਦਾ, ਮੈਨੂੰ ਪਤਾ ਲੱਗਾ ਵੀ ਬਹੁਤ ਦੂਰੋਂ ਦੂਰੋਂ ਕੁੜੀਆਂ ਔਰਤਾਂ ਆਉਂਦੀਆਂ ਹੁੰਦੀਆਂ ਸੀ। ਪਤਾ ਲੱਗ ਜਾਵੇ ਲੁਧਿਆਣੇ ਕਿ ਸ਼ਿਵ ਨੇ ਆਉਣਾ ਤੇ ਬਾਹਰ ਇੰਨਾ ਰਸ਼ ਪੈ ਜਾਂਦਾ ਸੀਗਾ ਕਿ ਪੁੱਛੋ ਹੀ ਨਾ। ਮੈਂ ਵੀ ਜਦੋਂ ਪੜ੍ਹਨ ਲੱਗਾ, ਮੈਨੂੰ ਤਾਂ ਵੱਖਰੀ ਕਿਸਮ ਦੇ ਕਵੀ ਉਹ ਲੱਗੇ ਸੀਗੇ, ਤੇ ਹਰ ਵੇਲੇ ਮੈਨੂੰ ਨਹੀਂ ਪਤਾ ਵੀ ਜਿਹੜਾ ਪਿੰਡ ਦੇ ਵਿੱਚ, ਸ਼ਹਿਰ ਦੇ ਵਿੱਚ ਕੋਈ ਵੀ ਇੱਦਾਂ ਦਾ ਪਾਠ ਹੋਊਗਾ, ਉਹ ਬੈਠਾ ਮਹਿਫਲਾਂ ਦੇ ਵਿੱਚ ਜਾਂ ਨਹਾਉਣ ਵੇਲੇ ਵੀ ਜਾਂ ਸੌਣ ਵੇਲੇ ਉਹਨੂੰ ਨਹੀਂ ਗਾਉਂਦਾ। ਇਹੋ ਜਿਹੀ ਸੀਗੀ ਉਹਦੀ ਕਸ਼ਿਸ਼, ਇਹਦੀ ਉਹਦੀ ਉਹਦਾ ਜਿਹੜੀ ਅਟਰੈਕਸ਼ਨ ਉਸ ਕਵੀ ਦੀ। ਤੇ ਮੈਂ ਉਹਦੇ ਸੰਬੰਧ ਵਿੱਚ ਕੁਝ ਜਿਹੜੀਆਂ ਹੈਗੀਆਂ ਇੰਟਰਨੈਟ 'ਤੇ, ਉਹਨੂੰ ਮੈਂ ਕਿਹਾ ਬ੍ਰਹਿਮੰਡੀ ਦੋਸਤੀਆਂ ਨਾ ਗੋਸ਼ਟੀਆਂ ਉਹ ਕੀਤੀਆਂ ਨੇ। ਮੈਂ ਤੁਹਾਨੂੰ ਪੜ੍ਹ ਕੇ ਦੱਸਦਾ। ਡਾਕਟਰ ਕੈਰੋਂ ਨੇ, ਜੋਗਿੰਦਰ ਸਿੰਘ ਕੈਰੋਂ, ਪ੍ਰਿੰਸੀਪਲ ਸਾਹਿਬ ਜਾਣਦੇ ਨੇ ਉਹਨਾਂ ਨੂੰ ਤੇ ਸਾਰੇ ਪਤਾ ਉਹਨਾਂ ਨੂੰ। ਮੈਂ ਗੱਲ ਕੀਤੀ ਤੇ ਉਹਨਾਂ ਨੇ ਮੇਰੇ ਨਾਲ ਕੱਲ੍ਹ ਨੋਟ ਕਰਵਾਈ ਕਿ ਸ਼ਿਵ ਕੁਮਾਰ ਪੰਜਾਬੀ ਭਾਸ਼ਾ ਦਾ ਤੇ ਕਲਾ ਕਲਾਵਾਂ ਦਾ ਸਾਹਿਤ ਸਾਹਿਤਕਾਰ ਜਾਂ ਅਲੰਬਰ ਹੀ ਨਹੀਂ ਸੀ, ਉਹ ਪੰਜਾਬ ਦੀ ਧਰਤੀ ਦੀ ਰੂਹ ਸੀ, ਆਵਾਜ਼ ਸੀ। ਕਹਿੰਦਾ ਮੈਂ ਖੁਸ਼ਮਤ ਖੁਸ਼ਕਿਸਮਤ ਹਾਂ ਕਿ ਮੈਂ ਉਹਨਾਂ ਦੇ ਨਾਲ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਿਆ, ਪਰ ਫਿਰ ਵੀ ਉਹਨਾਂ ਨੂੰ ਭੂਸ਼ਣ ਧਿਆਨਪੁਰੀ ਸੀਗੇ, ਉਹਨਾਂ ਦੇ ਥਰੂ ਮਿਲਦਾ ਹੁੰਦਾ। ਜਿੱਦਾਂ ਮੈਂ ਬਚਪਨ ਦੇ ਵਿੱਚ ਪਹਿਲੀ ਵਾਰੀ ਉਹ ਲੱਗੇ ਰਹੇ ਡਾਇਰੈਕਟਰ ਵੀ ਚੰਡੀਗੜ੍ਹ, ਡਾਕਟਰ ਕੈਰੋਂ। ਕਹਿੰਦਾ ਮੈਂ ਪਹਿਲੀ ਵਾਰੀ ਬਚਪਨ ਵਿੱਚ ਪਹਿਲੀ ਵਾਰ ਉਹਨਾਂ ਦੀਆਂ ਆਟੇ ਦੀਆਂ ਚਿੜੀਆਂ ਪੜ੍ਹੀ ਸੀ। ਕਹਿੰਦਾ ਮੈਂ ਇੰਨਾ ਉਹਨਾਂ ਤੋਂ ਇੰਪ੍ਰੈਸ ਹੋਇਆ ਸੀ, ਇੰਨਾ ਪ੍ਰੋਡਿਊਸ ਹੋਇਆ ਸੀ ਵੀ ਕਮਾਲ ਲਿਖੀ ਇਹਨੇ ਕਵਿਤਾ, ਵੀ ਮੈਂ ਵੀ ਕਿਤੇ ਲਿਖ ਸਕਦਾ ਹਾਂ। ਫਿਰ ਕਹਿੰਦੇ ਵੀ ਮੈਂ ਗਲਪ ਲਿਖਣ ਲੱਗ ਗਿਆ। ਉਹਨਾਂ ਨੇ ਆਪਣੀ ਕਹਾਣੀਆਂ ਤੇ ਨਾਵਲ ਛਾਪੇ ਨੇ। ਫਿਰ ਮੈਂ ਕੱਲ੍ਹ ਇੱਕ ਹਾਂ, ਡਾਕਟਰ ਸਾਧੂ ਸਿੰਘ ਨੇ, ਕਹਾਣੀਕਾਰ, ਅੱਜ ਕੱਲ੍ਹ ਕੈਨੇਡਾ ਵਿੱਚ ਰਹਿੰਦੇ ਨੇ, ਉਹਨਾਂ ਨਾਲ ਮੈਂ ਬ੍ਰਹਿਮੰਡੀ ਗੋਸ਼ਟੀ ਕੀਤੀ। ਮੈਂ ਕਿਹਾ ਭਾਜੀ ਤੁਸੀਂ ਕੁਛ ਦੱਸੋ। ਉਹ ਕਹਿੰਦੇ ਵੀ ਸ਼ਿਵ ਕੁਮਾਰ ਸਾਡੀ ਪੀੜ੍ਹੀ ਦਾ ਸਭ ਤੋਂ ਵੱਧ ਮਕਬੂਲ ਕਵੀ ਸੀ, ਸਭ ਤੋਂ ਵੱਧ। ਪਰ ਗੀਤਕ ਰੋਮਾਂਸਵਾਦ ਵਿੱਚ ਉਸ ਦਾ ਕੋਈ ਸਾਨੀ ਨਹੀਂ ਹੈਗਾ। ਉਹਨੂੰ ਇੰਨੀ ਸਮਝ ਸੀ ਕਿ ਉਹਨਾਂ ਦੀ ਪੁਸਤਕ ਜਿਹੜੀ ਲੂਣਾ, ਉਹ ਮਹਾਕਾਵਿਕ ਦਿਸ਼ਾਵਾਂ ਵਾਲੀ ਇੱਕ ਐਸੀ ਰਚਨਾ ਜਿਸ ਨਾਲ ਉਹ ਸਦਾ ਹੀ ਜਾਣਿਆ ਰਹੇ ਜਾਵੇਗਾ। ਫਿਰ ਮੈਂ ਡਾਕਟਰ ਰੰਧਾਵਾ ਨੇ, ਗੁਰਸ਼ਰਨ ਰੰਧਾਵਾ, ਮੇਰਾ ਕਲਾਸ ਫੈਲੋ ਹੀ ਰਹੇ ਨੇ ਉੱਥੇ ਯੂਨੀਵਰਸਿਟੀ 'ਚ, ਹੈੱਡ ਰਹੇ ਨੇ ਰੁੜਕੀ ਯੂਨੀਵਰਸਿਟੀ 'ਚ ਜੈਨੇਟਿਕਸ ਡਿਪਾਰਟਮੈਂਟ ਦੇ, ਇਹ ਵਾਈਸ ਚਾਂਸਲਰ ਵੀ ਲੱਗੇ ਰਹੇ ਨੇ ਥੋੜ੍ਹਾ ਚਿਰ ਗੁਰੂ ਕਾਸ਼ੀ 'ਚ। ਉਹਨਾਂ ਨਾਲ ਮੈਂ ਗੱਲ ਕੱਲ੍ਹ ਕੀਤੀ, ਉਹਨਾਂ ਨੇ ਦੱਸਿਆ ਵੀ ਸ਼ਿਵ ਕੁਮਾਰ ਨੇ ਵਧੀਆ ਸਾਹਿਤ ਤੇ ਆਮ ਪਾਠਕਾਂ ਵਿੱਚ ਦੂਰੀ ਘਟਾਈ ਆ। ਉਹਨਾਂ ਨੇ ਇੰਨੀ ਗੱਲ ਦੱਸੀ। ਡਾਕਟਰ ਰਵੇਲ ਸਿੰਘ ਦਿੱਲੀ ਵਾਲੇ, ਜਿਹੜੇ ਮੁਖੀ ਵੀ ਰਹੇ ਵਿਭਾਗ ਦੇ ਪੰਜਾਬੀ ਦੇ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਦੱਸਿਆ, ਮੈਂ ਸ਼ਿਵ ਕੁਮਾਰ ਬਟਾਲਵੀ ਨੂੰ ਪੰਜਾਬੀ ਇਤਿਹਾਸ ਦੇ ਕਵਿਤਾ ਦੇ ਇਤਿਹਾਸ ਵਿੱਚ ਉਹਨਾਂ ਪੰਜ ਛੇ ਕਵੀਆਂ ਵਿੱਚ ਰੱਖਦਾ ਹਾਂ ਜਿਨ੍ਹਾਂ ਨੇ ਪੰਜਾਬੀ ਸ ਕਵਿਤਾ ਵਿੱਚ ਵੱਡੇ ਡੈਂਟ ਪਾਏ ਹਨ। ਡੈਂਟ ਪਾਉਣਾ ਕੋਈ ਸੌਖਾ ਨਹੀਂ ਹੁੰਦਾ, ਹੈ ਨਾ। ਉਹਨਾਂ ਕਈ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਸੰਸਥਾਵਾਂ 'ਚ ਸਾਹਿਤਕ ਅਤੇ ਸੱਭਿਆਚਾਰਕ ਸਮਾਗਮਾਂ ਵਿੱਚ ਹਿੱਸਾ ਲਿਆ ਅਤੇ ਯੋਗਦਾਨ ਪਾਇਆ। ਉਹਦੀ ਕਵਿਤਾ ਵਿੱਚ ਲੋਕ ਮੁਹਾਵਰੇ ਦੀ ਬੜੀ ਗੱਲ ਹੁੰਦੀ ਸੀਗੀ, ਇਵੇਂ ਲੱਗਦਾ ਜਿਵੇਂ ਲੋਕ ਗੀਤ ਉਹ ਗਾ ਰਹੇ ਹੋਣ। ਉਹ ਸ਼ਾਹ ਹੁਸੈਨ ਦਾ ਕਦੇ ਸੁਣਦੇ ਮੁਹਾਵਰਾ, ਕਦੇ ਇਹਦਾ ਬੜਾ ਰਲਦਾ ਮਿਲਦਾ ਹੁੰਦਾ ਸੀ, ਬੜੇ ਸੋਹਣੇ ਮੈਟਾਫਰ ਉਹ ਚੁੱਕਦਾ ਹੁੰਦਾ ਸੀ। ਇਹ ਡਾਕਟਰ ਰਵੇਲ ਸਿੰਘ ਕਹਿ ਰਹੇ ਨੇ। ਜਿਹੜੀ ਉਹਦੀ ਕਵਿਤਾ ਲੂਣਾ ਦੀ, ਤੇਰੀ ਅੱਗ ਨੂੰ ਕਿਵੇਂ ਪੇਸ਼ ਕੀਤ ਕਰਦਾ ਹੈ ਉਹੀ ਜਾਣਦਾ ਹੈ। ਇਹੋ ਜਿਹੇ ਬਿੰਬ, ਇਹੋ ਜਿਹੇ ਲੈ ਕੇ ਵਰਤਣੇ ਬਿੰਬ ਤੇ ਸਿਮਲੀਆਂ ਸ਼ਿਵ ਹੀ ਕਰ ਸਕਦਾ ਹੈ, ਯੂਜ਼ ਕਰ ਸਕਦਾ ਹੈ। ਸੜਕਨਾਮਾ ਬਲਦੇਵ ਸਿੰਘ ਮੋਗਾ ਤੋਂ, ਉਹਨਾਂ ਨੇ ਕਿਹਾ ਆਪਣੇ ਸਮੇਂ ਦੇ ਵਿੱਚ ਕੇਰਾਂ ਤਾਂ ਉਹਨੇ ਸਾਰੇ ਥੱਲੇ ਲਾ ਦਿੱਤੇ ਸੀ। ਠੀਕ ਹੈ, ਉਹ ਆਪਣਾ ਨਾਮ ਪੈਦਾ ਕਰ ਗਿਆ। ਉਹਦੀ ਸ਼ਾਇਰੀ ਅੱਜ ਵੀ ਓਨੀ ਰੈਲੇਵੈਂਟ ਹੈ ਜਿੰਨੀ ਉਹਦੀ ਹੁੰਦੇ ਹੋ ਸੀਗੀ ਹੁੰਦਿਆਂ ਸੀ। ਅੱਜ ਵੀ ਉਸ ਕਾਲਜ ਦੇ ਕੰਪੀਟੀਸ਼ਨਾਂ ਵਿੱਚ, ਯੂਨੀਵਰਸਿਟੀਆਂ ਕਾਲਜਾਂ ਵਿੱਚ ਉਹਦੀ ਸ਼ਾਇਰੀ ਗਾਈ ਜਾਂਦੀ ਹੈ, ਪੜ੍ਹੀ ਜਾਂਦੀ ਹੈ। ਮੈਂ ਫਿਰ ਮਾਸਟਰ ਅਤਰਜੀਤ ਸਿੰਘ ਨਾਲ ਗੱਲ ਕੀਤੀ ਹੈ, ਬਹੁਤ ਸੋਹਣੀ ਕਹਾਣੀ ਲਿਖਦੇ ਨੇ, ਮੇਰੇ ਦੋਸਤ ਨੇ। ਮੈਂ ਕਿਹਾ ਮਾਸਟਰ ਜੀ ਤੁਸੀਂ ਦੱਸੋ, ਤੁਸੀਂ ਤੁਹਾਨੂੰ ਕਿੱਦਾਂ ਦਾ ਲੱਗਦਾ? ਉਹ ਕਹਿੰਦੇ ਵੀ ਉਸ ਦੀ ਸ਼ਾਇਰੀ ਬਹੁਤ ਗਜ਼ਬ ਹੈ। ਬਿਲਕੁਲ ਹਾਂ, ਸ਼ਾਇਰੀ ਦੇ ਵਿੱਚੋਂ ਰੋਣ ਧੋਣ ਜ਼ਿਆਦਾ ਨਜ਼ਰ ਆਉਂਦਾ ਹੈ। ਕੁਛ ਉਸਨੇ ਚੰਗੇ ਪ੍ਰੋਗਰੈਸ ਢੰਗ ਦੀ ਦੀਆਂ ਕਵਿਤਾਵਾਂ ਲਿਖੀਆਂ ਹਨ, ਪਰ ਦੇਖੋ ਸੈਂਤੀ ਸਾਲਾਂ ਦੇ ਛੋਟੀ ਜਿਹੀ ਉਮਰ ਦੇ ਵਿੱਚ ਇਹੋ ਜਿਹੀ ਵੱਡੀ ਇੰਨੀਆਂ ਕਿਤਾਬਾਂ ਸ਼ਾਇਰੀ ਵਿੱਚ ਲਿਖ ਜਾਣਾ ਕੋਈ ਮਹਾਨ ਬੰਦਾ ਹੀ ਕਰ ਸਕਦਾ ਹੈਗਾ। ਵਧੀਆ ਉਸਨੇ ਸ਼ਾਇਰੀ ਵਿੱਚ ਦੇਣ ਦਿੱਤੀ ਹੈ। ਡਾਕਟਰ ਜਸਵਿੰਦਰ ਭੱਲਾ ਬਾਰੇ ਉਹਨਾਂ ਦੀ ਉਹਨਾਂ ਦਾ ਸਾਡੇ ਵਿੱਚੋਂ ਚਲੇ ਜਾਣਾ ਉਹ ਵੀ ਬੜਾ ਦੁਖਦਾਈ ਹੈਗਾ, ਬਹੁਤ ਵੱਡੀ ਖਬਰ ਦੁੱਖ ਵਾਲੀ। ਅਸੀਂ ਉਹਨਾਂ ਦੀਆਂ ਉਹਨਾਂ ਨੂੰ ਵੀ ਸ਼ਬਦ ਸ਼ਰਧਾਂਜਲੀ ਪੇਸ਼ ਕਰਦੇ ਹਾਂ ਅੱਜ।
ਸ਼ਿਵ ਬਟਾਲਵੀ ਨੂੰ ਅਸੀਂ ਉੱਨੀ ਸੌ ਪੈਂਹਠ, ਛਿਆਹਠ, ਸਤਾਹਠ ਦੇ ਵਿੱਚ ਜਦੋਂ ਜਲੰਧਰ ਐਮ ਏ ਕਰ ਰਹੇ ਸੀ ਤੇ ਉਹਨੂੰ ਬੁਲਾਇਆ ਗਿਆ। ਇਹ ਬਿਲਕੁਲ ਠੀਕ ਹੈ ਕਿ ਲੋਕਾਂ ਵਾਸਤੇ ਐਂ ਲੱਗਦਾ ਸੀ ਕੋਈ ਕਰਿਸ਼ਮਾ ਆ ਰਿਹਾ, ਔਰ ਜਿਸ ਤਰੀਕੇ ਨਾਲ ਸਾਡੇ ਸਾਰੇ ਸਟੂਡੈਂਟਸ, ਮੁੰਡੇ ਕੁੜੀਆਂ ਸਾਰੇ ਉਧਰ ਵੇਖ ਰਹੇ ਸੀ, ਉਹ ਐਂ ਲੱਗਦਾ ਸੀ ਵੀ ਜਿਵੇਂ ਕੋਈ ਕਰਿਸ਼ਮਈ ਸ਼ਕਤੀ ਜਾਂ ਕਰਿਸ਼ਮਾ ਵਾਲਾ ਕੋਈ ਤਾਕਤ ਆ ਰਹੀ ਹੈ। ਉਹਦਾ ਜਿਹੜਾ ਇੱਕ ਪਰਸਨਲ ਕਿਰਦਾਰ ਹੈ ਜਿਹਨੂੰ ਅਸੀਂ ਆਮ ਤੌਰ 'ਤੇ ਗੋਸ਼ਟੀਆਂ ਵਿੱਚੋਂ ਅੱਖੋਂ ਓਹਲੇ ਕਰਦੇ ਹਾਂ। ਸਾਡੇ ਕੋਲੋਂ ਜਿੰਨੇ ਕੁ ਬਹੁਤ ਅੱਛੇ ਸ਼ਾਇਰ ਗਏ ਨੇ, ਉਹਨਾਂ ਵਿੱਚ ਜਿਹੜੀ ਨਿੱਜੀ ਜ਼ਿੰਦਗੀ ਹੈ ਨਾ, ਉਹਨਾਂ ਦੀ ਜ਼ਿੰਦਗੀ ਨੂੰ ਉਹਨੇ ਛੋਟਿਆਂ ਕੀਤਾ। ਜਿਹੜੇ ਨਾਨ ਲਿਟਰੇਰੀ ਆ, ਜਿਨ੍ਹਾਂ ਦਾ ਸੰਬੰਧ ਬਹੁਤਾ ਦੇਸ਼ ਦੇ ਜਿਹੜੇ ਚਲੰਤ ਮਸਲੇ ਨੇ, ਰਾਜਨੀਤਿਕ ਮਸਲੇ ਨੇ, ਸਮਾਜਿਕ ਮਸਲੇ ਨੇ, ਆਰਥਿਕ ਮਸਲੇ ਨੇ, ਦਿਲਚਸਪੀ ਰੱਖਦੇ ਆ, ਉਹਨਾਂ ਵਾਸਤੇ ਜਿਹੜੀ ਸ਼ਿਵ ਦੀ ਮਹਾਨਤਾ ਨਾ,
ਹੂੰ।
ਉਹ ਜਾ ਕੇ ਤੁਲਸੀਦਾਸ ਨਾਲ ਜਾ ਮਿਲਦੀ ਹੈ।
ਹੂੰ।
ਜਦੋਂ ਅਸੀਂ ਜਨਮ ਲਿਆ ਤੇ ਸਾਡੇ ਵਾਸਤੇ ਇੱਕ ਕਿੱਸਾ ਪੂਰਨ ਭਗਤ ਹੁੰਦਾ ਸੀ।
ਹਾਂਜੀ।
ਉਸ ਕਿੱਸੇ ਪੂਰਨ ਭਗਤ ਨੂੰ ਬਦਲ ਕੇ ਕਿੱਸਾ ਲੂਣਾ ਬਣਾਉਣਾ ਕਿ ਲੋਕ ਹੁਣ ਕਿੱਸਾ ਪੂਰਨ ਭਗਤ ਨਹੀਂ ਪੜ੍ਹਦੇ, ਲੂਣਾ ਨੂੰ ਕਹਿੰਦੇ ਨੇ। ਇਹ ਤਬਦੀਲੀ ਜਿਹੜੀ ਹੈ ਸ਼ਾਇਦ ਪੰਜਾਬੀ ਸਾਹਿਤ ਦੇ ਵਿੱਚ ਜਾਂ ਦੁਨੀਆ ਦੇ ਸਾਹਿਤ ਵਿੱਚ ਕਿ ਇੱਕ ਕਥਾ ਚੱਲ ਰਹੀ ਹੋਵੇ ਸਦੀਆਂ ਤੋਂ ਔਰ ਉਸ ਕਥਾ ਦਾ ਰੂਪਾਂਤਰ ਇਹੋ ਜਿਹਾ ਕੀਤਾ ਜਾਵੇ ਕਿ ਜਿਹਦੇ ਵਿੱਚ ਜਿਹਨੂੰ ਸਾਨੂੰ ਲੂਣਾ ਇੱਕ ਅਕਿਰਤਕ ਪਾਤਰ ਸੀ, ਜਿਹਨੇ ਭਗਤ ਪੂਰਨ ਵਰਗੇ ਨੌਜਵਾਨਾਂ ਨੂੰ ਆਪਣੇ ਬਾਪ ਪਿਓ ਆਪਣੇ ਘਰ ਵਾਲੇ ਕੋਲੋਂ ਮਰਵਾ ਦਿੱਤਾ ਔਰ ਉਹਨੂੰ ਖੂਹ ਵਿੱਚ ਸੁੱਟਵਾ ਦਿੱਤਾ।
ਹੂੰ। ਹੂੰ।
ਉਸ ਨੂੰ ਲਿਬਰੇਟ ਕਰਨ ਦਾ ਕੰਮ ਤੇ ਉਹਨੂੰ ਇੱਕ ਇੱਕ ਖਲਨਾਇਕਾ ਦੀ ਬਜਾਏ ਇੱਕ ਵਿਕਟਮ ਬਣਾਇਆ, ਤੇ ਉਹ ਜਿਹੜੀ ਸਾਰੇ ਉਹਦੇ ਪ੍ਰਤੀਬਿੰਬ ਨੇ ਉਹਦੇ ਵਿੱਚ ਜੋ ਉਹਨੇ ਵਰਤੇ ਨੇ, ਉਹ ਪੜ੍ਹ ਕੇ ਐਂ ਲੱਗਦਾ ਕਿ ਉਸ ਬੰਦੇ ਨੂੰ ਲੂਣਾ ਦਾ ਇਹ ਦੁੱਖ ਦਾ ਪਤਾ ਸੀ। ਸਾਡੇ ਵੇਲੇ ਬਚਪਨ 'ਚ ਇਹੀ ਹੁੰਦਾ ਸੀ, ਉਹਦੀਆਂ ਲੂਣਾ ਵਰਗੀਆਂ ਅੱਖਾਂ, ਯਾਨੀ ਖਰਾਬ, ਜਿਹੜੇ ਆਪਣੇ ਪੁੱਤਰ ਤੇ ਡੋਰੇ ਪਾਉਂਦੀ ਹੈ।
ਹੂੰ। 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 ਹੂੰ।
ਹਾਂਜੀ। ਤੇ ਜਦੋਂ ਸ਼ਿਵ ਉਹਨੂੰ ਕਹਿੰਦਾ ਕਿ ਜੇ ਪਿਤਾ ਧੀ ਦਾ ਰੂਪ ਹੰਢਾਵੇ
ਹੂੰ।
ਤਾਂ ਜੀਭਾ ਸੜੇ ਜਹਾਨ ਦੀ। ਜੇ ਹਾਣ ਨੂੰ ਹਾਣ ਚਾਹਵੇ, ਯਾਨੀ ਜੇ ਲੂਣਾ ਨੇ ਮੰਨ ਲਓ ਕਿ ਪੂਰਨ ਤੇ ਡੋਰੇ ਪਾਏ ਹੋਣ, ਵੈਸੇ ਉਹ ਐਲੀਗੇਸ਼ਨ ਹੈ, ਤੇ ਕਹਿੰਦਾ ਇਹਦੇ ਵਿੱਚ ਸੰਸਾਰ ਜਿਹੜਾ ਉਹਦੀ ਤਕਲੀਫ ਨੂੰ ਲੂਣਾ ਨੂੰ ਕਿਉਂ ਨਹੀਂ ਸਮਝਦਾ ਵੀ ਪਿਓ ਨਾਲ ਵਿਆਹ ਕਰਦਾ।
ਹੂੰ ਹੂੰ
ਸਾਡੇ ਸਾਹਮਣੇ ਇਹ ਜਿਹੜਾ ਇੱਕ ਪਰਿਵਰਤਨ ਆਇਆ ਕਿ ਹੁਣ ਲੋਕੀ ਕਿੱਸਾ ਪੂਰਨ ਭਗਤ ਨਹੀਂ ਪੜ੍ਹਦੇ, ਨਹੀਂ ਤੇ ਸਾਡੇ ਲੋਕਾਂ ਕੋਲ ਘਰਾਂ ਦੇ ਵਿੱਚ ਕਿੱਸਾ ਪੂਰਨ ਭਗਤ ਸੀ ਤੇ ਉਹਦੇ ਵਿੱਚ ਰਾਜਾ ਸਲਵਾਨ ਹੈ, ਠੀਕ ਹੈ। ਜਦੋਂ ਕੋਈ ਕੱਲ੍ਹ ਨੂੰ ਰਮਾਇਣ ਦੇ ਵਿੱਚੋਂ ਕਕਈ ਨੂੰ ਬਾਹਰ ਕੱਢੇਗਾ ਕਿ ਕਕਈ ਦਾ ਕਸੂਰ ਕੀ ਹੈ, ਕਸੂਰ ਤੇ ਦਸ਼ਰਥ ਦਾ, ਜਿਹਨੇ ਕਿਸੇ ਮੌਕੇ ਤੇ ਇੱਕ ਵਾਅਦਾ ਦੇ ਦਿੱਤਾ ਵੀ ਮੈਂ ਤੇਰੇ ਦੋ ਪ੍ਰੋਮਿਸ ਪੂਰੇ ਕਰਾਂਗਾ, ਔਰ ਉਸ ਨੇ ਉਹਦਾ ਫਾਇਦਾ ਉਠਾਇਆ, ਕਿਉਂ ਨਾ ਉਠਾਵੇ। ਸੋ ਇਸ ਲਈ ਏਡੇ ਵੱਡੇ ਇਤਿਹਾਸਕ ਜਾਂ ਮਿਥਿਹਾਸਕ, ਸੱਚੀ ਮੁੱਚੀ ਰਾਜਾ ਸਲਵਾਨ ਹੋਇਆ ਜਾਂ ਨਹੀਂ ਹੋਇਆ, ਸੱਚਮੁੱਚ ਉਹਨੇ ਚੰਬੇ ਦੀ ਕੁੜੀ ਲੂਣਾ ਮੋਹਿਤ ਕਰਕੇ ਆਪਣੇ ਨਾਲ ਧੱਕੇ ਨਾਲ ਵਿਆਹੀ ਹੈ ਕਿ ਨਹੀਂ ਵਿਆਹੀ, ਇਹ ਮਿਥਿਹਾਸ ਹੈ ਕਿ ਇਤਿਹਾਸ ਹੈ, ਕਿੰਨਾ ਕੁ ਇਤਿਹਾਸ ਹੈ, ਕਿੰਨਾ ਕੁ ਮਿਥਿਹਾਸ ਹੈ, ਇਹ ਵੱਖਰੀ ਗੱਲ ਹੈ। ਇਸ ਲਈ ਜਿੱਥੇ ਉਹਦੀ ਤੁਸੀਂ ਸ਼ਾਇਰੀ ਦਾ ਮੁਲਾਂਕਣ ਆਪਾਂ ਕਰਦੇ ਹਾਂ, ਲੋਕ ਕਰਦੇ ਨੇ, ਉੱਥੇ ਮੇਰੇ ਵਾਸਤੇ ਤਾਂ ਉਹਦਾ ਜਿਹੜਾ ਇੱਕ ਵਿਕਟਮ ਨੂੰ, ਲੂਣਾ ਨੂੰ ਇੱਕ ਨਾਇਕਾ ਬਣਾ ਕੇ ਪੇਸ਼ ਕੀਤਾ, ਇਹਦਾ ਕੋਈ ਮੁੱਲ ਉਤਾਰਨਾ ਬੜਾ ਮੁਸ਼ਕਲ ਹੈ।
ਮੈਂ ਸ਼ਾਮ ਲਾਲ ਬਟਾਲਵੀ, ਬਟਾਲਾ ਸ਼ਹਿਰ ਦਾ ਰਹਿਣ ਵਾਲਾ
ਹੂੰ ਵਾਹ ਵਾਹ,
ਔਰ ਇੱਥੇ ਸਿਡਨੀ ਦੇ ਵਿੱਚ ਸਤਾਰਾਂ ਸਾਲ ਤੋਂ ਆਪਣੇ ਬੱਚਿਆਂ ਦੇ ਕੋਲ ਰਹਿ ਰਿਹਾ। ਟਾਂਡਾ ਸਾਹਿਬ, ਇੱਕ ਬਹੁਤ ਵਧੀਆ ਲੱਗਾ ਮੈਨੂੰ ਕਿ ਜਿਹੜਾ ਤੁਸੀਂ ਐਡੇ ਮਹਾਨ ਸ਼ਖਸੀਅਤ ਦੀ ਬਰਸੀ ਦੇ ਉੱਤੇ ਜਾਂ ਉਹਨਾਂ ਦੀ ਯਾਦਗਾਰ ਦੇ ਉੱਤੇ ਉਪਰਾਲਾ ਕੀਤਾ ਹੈ ਜਾਂ ਕਰ ਰਹੇ ਹੋ, ਇਹ ਬਹੁਤ ਵਧੀਆ ਤੁਹਾਡਾ ਪੁਆਇੰਟ ਹੈ, ਬਹੁਤ ਵਧੀਆ ਤੁਹਾਡਾ ਹਾਂਜੀ ਉਪਰਾਲਾ, ਕਿਉਂਕਿ ਕੌਮਾਂ ਉਹੀ ਜਿਉਂਦੀਆਂ ਹੁੰਦੀਆਂ ਨੇ ਜਿਸ ਦਾ ਕੋਈ ਇਤਿਹਾਸ ਹੁੰਦਾ ਹੈ।
thank you.
ਹਾਂਜੀ, ਕੌਮ ਕੌਮਾਂ ਦੇ ਪੈਰਾਂ ਵਿੱਚ ਜਾਏ ਮਿੱਧੀ,
ਹੂੰ
ਕੌਮ ਕੌਮਾਂ ਦੇ ਪੈਰਾਂ ਵਿੱਚ ਜਾਏ ਮਿੱਧੀ, ਜਿਸ ਕੌਮ ਦਾ ਨਾ ਇਤਿਹਾਸ ਹੋਵੇ।
ਵਾਹ। ਹੂੰ
ਕੌਮਾਂ ਜਿਉਂਦੀਆਂ ਸਦਾ ਇਤਿਹਾਸ ਉੱਤੇ,
ਹੂੰ
ਜਿਸ ਦਾ ਕੋਈ ਇਤਿਹਾਸ ਨਾ ਹੋਵੇ। ਤੇਈ ਜੁਲਾਈ ਉੱਨੀ ਸੌ ਛੱਤੀ ਨੂੰ ਇਹਨਾਂ ਦਾ ਜਨਮ ਹੁੰਦਾ ਹੈ ਔਰ ਛੇ ਮਈ ਉੱਨੀ ਸੌ ਤਿਹੱਤਰ ਨੂੰ ਇਹਨਾਂ ਦਾ ਦੇਹਾਂਤ ਹੁੰਦਾ ਹੈ।
ਠੀਕ।
ਬਾਕੀ ਜ਼ਿਆਦਾ ਕੀ ਦੱਸਣਾ, ਸਾਰਾ ਕੁਝ ਤੁਸੀਂ ਦੱਸਿਆ, ਬਹੁਤ ਜ਼ਿਆਦਾ ਇਹਨਾਂ ਦਾ ਯੋਗਦਾਨ ਹੈ, ਦੇਣ ਹੈ ਸਮਾਜ ਨੂੰ, ਸਭ ਨੂੰ। ਤੋ ਇੱਕ ਰਚਨਾ ਹੈ ਉਹਨਾਂ ਦੀ, ਇਹਨਾਂ ਦੀ ਹੀ ਰਚਨਾ ਹੈ, ਉਹ ਮੈਂ ਪੇਸ਼ ਕਰਦਾ।
ਹਾਂਜੀ।
ਰਾਤ ਚਾਨਣੀ ਮੈਂ ਟੁਰਾਂ, ਰਾਤ ਚਾਨਣੀ ਮੈਂ ਟੁਰਾਂ, ਮੇਰੇ ਨਾਲ ਟੁਰੇ ਪਰਛਾਵਾਂ ਨੀ ਜ਼ਿੰਦੇ ਮੇਰੀਏ। ਰਾਤ ਚਾਨਣੀ ਮੈਂ ਟੁਰਾਂ, ਮੇਰੇ ਨਾਲ ਟੁਰੇ ਪਰਛਾਵਾਂ ਨੀ ਜ਼ਿੰਦੇ ਮੇਰੀਏ। ਗਲੀਏ ਗਲੀਏ ਚਾਨਣ ਸੁੱਤੇ, ਮੈਂ ਕਿਸ ਗਲੀਏ ਆਵਾਂ ਨੀ ਜ਼ਿੰਦੇ ਮੇਰੀਏ। ਗਲੀਏ ਗਲੀਏ ਚਾਨਣ ਸੁੱਤੇ, ਮੈਂ ਕਿਸ ਗਲੀਏ ਆਵਾਂ ਨੀ ਜ਼ਿੰਦੇ ਮੇਰੀਏ। ਰਾਤ ਚਾਨਣੀ ਮੈਂ ਟੁਰਾਂ।
ਤੁਹਾਨੂੰ ਵਧਾਈਆਂ ਦਿੰਦਾ ਟਾਂਡਾ ਸਾਹਿਬ ਤੇ ਗਿੱਲ ਸਾਹਿਬ ਨੂੰ, ਤੁਸੀਂ ਬਹੁਤ ਸ- ਅਹ ਚੰਗਾ ਬੋਲਿਆ ਤੇ ਇਹਨੂੰ ਵੱਧ ਤੋਂ ਵੱਧ ਤੁਸੀਂ ਵਧਾਉਣ ਦੀ ਕੋਸ਼ਿਸ਼ ਕਰੋ, ਹੋਰ ਵੀ ਆਪਣੇ ਨਾਲ ਜੋੜੋ ਤਾਂ ਕਿ ਲੋਕ ਇਕੱਠੇ ਹੋਣ।
ਠੀਕ ਠੀਕ।
ਤੇ ਨਾਲ ਮੈਂ ਇੱਕ ਬੇਨਤੀ ਕਰਦਾ ਵੀ ਤੁਸੀਂ ਲਾਇਬ੍ਰੇਰੀ 'ਚ ਇਸ ਕੀਤਾ, ਬਹੁਤ ਵਧੀਆ ਗੱਲ ਹੈ, ਤੇ ਲੋਕਾਂ ਨੂੰ ਇਹ ਵੀ ਕਿਹਾ ਕਰੋ ਵੀ ਇੱਥੇ ਪੰਜਾਬੀ ਦੀਆਂ ਕਿਤਾਬਾਂ ਹੈ, ਉਹ ਤੁਸੀਂ ਇਸ਼ੂ ਕਰਾ ਲਓ, ਪੜ੍ਹੋ ਜਾਂ ਨਾ ਪੜ੍ਹੋ ਉਹ ਗੱਲ ਵੱਖਰੀ ਹੈ, ਤਾਂ ਕਿ ਇਹ ਪੰਜਾਬੀ ਦੀਆਂ ਕਿਤਾਬਾਂ ਰੱਖਣ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੇ ਆਪਾਂ ਇਸ਼ੂ ਨਹੀਂ ਕਰਾਵਾਂਗੇ ਤੇ ਇਹਨਾਂ ਨੇ ਜਿਹੜੀਆਂ ਪੰਜਾਬੀ ਦੀਆਂ ਕਿਤਾਬਾਂ ਇਹਨਾਂ ਨੂੰ ਰੱਖਣਾ ਬੰਦ ਕਰ ਦੇਣਾ।
ਠੀਕ। ਹਾਂ ਹਾਂ। ਹਾਂਜੀ।
ਤੇ ਸੋ ਇਸ ਗੱਲ ਤੇ ਵੀ ਇਹਨਾਂ ਨੂੰ ਕਹੋ ਵੀ ਜਦੋਂ ਵੀ ਆਓ ਹਰ ਵਾਰੀ।
ਹਾਂ, ਮੈਂ ਇੱਥੇ ਮੈਂ ਇੱਥੇ ਅੱਜ ਹੀ ਤੁਹਾਡੇ ਥਰੂ ਹੈ ਨਾ ਮਾਧਿਅਮ ਦੇ ਨਾਲ ਰਿਕੁਐਸਟ ਕਰਦਾ ਸਾਰਿਆਂ ਨੂੰ, ਮੈਂ ਵੀ ਆਪਣੇ ਕੋਲੋਂ ਦੇ ਰਿਹਾ ਬਕਸਾ ਭਰ ਕੇ ਜਿੰਨੀਆਂ ਘਰ ਪਈਆਂ।
ਵੈਸੇ ਤੇ ਸਾਰੀਆਂ ਇੱਥੇ, ਮੈਂ ਤੇ ਇੱਥੇ
ਪਹਿਲਾਂ ਮੈਂ ਗੁਰਦੁਆਰੇ ਰੱਖਿਆ ਸੀ, ਪਹਿਲਾਂ ਮੈਂ ਗੁਰਦੁਆਰੇ ਰੱਖਿਆ ਸੀਗਾ।
ਹਰ ਹਫ਼ਤੇ ਆਉਂਦਾ ਸੀ, ਹਰ ਹਫ਼ਤੇ ਕਿਤਾਬ ਲੈ ਕੇ ਜਾਂਦਾ ਸੀ। ਇਹ ਕਿਤਾਬਾਂ ਪੰਜਾਬੀ ਦੀਆਂ।
ਹੁਣ ਉਹ ਮੈਨੂੰ ਗੱਲ ਹੋਈ ਆ ਮੇਰੀ ਲਾਇਬ੍ਰੇਰੀ ਸਾਂ ਜੋਤ ਦੇ ਨਾਲ, ਮੈਂ ਕਿਹਾ ਜੀ ਮੈਂ ਤੁਹਾਨੂੰ ਕਿਤਾਬਾਂ ਆਪਣੀਆਂ ਵੀ ਦਊਂਗਾ, ਮੇਰੇ ਕੋਲ ਹੋਰ ਸਾਰਿਆਂ ਨੇ ਜੋ ਦਿੱਤੀਆਂ ਹੋਈਆਂ ਉਹ ਸਾਰੀਆਂ ਮੈਂ ਇਹਨਾਂ ਨੂੰ ਭੇਂਟ ਕਰ ਰਿਹਾ ਆਪਣੀ ਲਾਇਬ੍ਰੇਰੀ ਨੂੰ ਇੱਥੇ।
ਹੂੰ
ਅਤੇ ਹੋਰ ਮੈਂ ਨਾ ਲਿਖ ਰਿਹਾ ਹੈਗਾ ਇੰਡੀਆ ਨੂੰ, ਕਈ ਪ੍ਰਕਾਸ਼ਕਾਂ ਨੂੰ ਵੀ ਸਾਨੂੰ ਇਹ ਇਹ ਜਿਹੜੇ ਹੈਗੇ ਆ ਸਾਹਿਤਕਾਰ, ਉਹਨਾਂ ਦੀਆਂ ਚੋਣਵੀਆਂ ਜਿਹੜੀਆਂ ਕਿਤਾਬਾਂ ਇੱਥੇ ਘੱਲੋ, ਕਿਉਂਕਿ ਇਹਨਾਂ ਕੋਲ ਫੰਡ ਹੁੰਦੇ ਨੇ। ਸਿਡਨੀ ਯੂਨੀਵ ਲਾਇਬ੍ਰੇਰੀ ਨੂੰ ਕਹਿ ਰਿਹਾ, ਉਹ ਇੱਥੇ ਘੱਲ ਦੇਣਗੇ, ਇਹ ਪ੍ਰਬੰਧ ਕਰ ਰਹੇ ਆ।
ਨਹੀਂ, ਆਪਾਂ ਆਪਣੇ ਬੰਦੇ ਨੂੰ ਇਹ ਕਹੋ ਵੀ ਇਸ਼ੂ ਹੀ ਕਰਾਉਣਾ, ਪੜ੍ਹਨ ਨਾ ਪੜ੍ਹਨ ਉਹ ਗੱਲ ਇੱਕ ਵੱਖਰੀ ਆ, ਲੇਕਿਨ ਇਸ਼ੂ ਕਰਾਉਣਗੇ ਤੇ ਇਹਨਾਂ ਦੇ ਰਿਕਾਰਡ ਵਿੱਚ ਆ ਜਾਂਦਾ ਵੀ ਆਹ ਪੰਜਾਬੀ ਦੀਆਂ ਕਿਤਾਬਾਂ ਗਈਆਂ, ਹਫ਼ਤੇ ਬਾਅਦ ਆਓ, ਪੰਦਰਾਂ ਦਿਨਾਂ ਬਾਅਦ ਵਾਪਸ ਕਰ ਦਿਓ।
ਇਸ਼ੂ ਵੀ ਕਰਾਇਆ ਕਰਨ। ਹਾਂ, ਨਹੀਂ ਨਹੀਂ, ਉਹ ਪੜ੍ਹਨ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਇਹ ਇਹ ਗੱਲ ਵੀ ਬਹੁਤ ਜ਼ਰੂਰੀ।
ਹਾਂ, ਉਹ ਤੇ ਜਿੰਨਾ ਦਿਨ ਹੁੰਦੇ ਨੇ ਦਿੰਦੇ ਆ ਜੀ, ਇੰਨੇ ਦਿਨਾਂ ਬਾਅਦ ਵਾਪਸ ਕਰ ਦਿਓ। ਇੱਥੇ ਇਸ਼ੂ ਤੇ ਕਰਾਉਣੇ ਪੈਂਦੀਆਂ।
ਉਹਨਾਂ ਦਾ ਕੁਐਸਚਨ ਡਿਫਰੈਂਟ ਹੈ।
ਹਾਂਜੀ ਹਾਂਜੀ।
ਹੂੰ
ਨਹੀਂ, ਇੱਥੇ ਇਹਨਾਂ ਨੇ ਕਿਹਾ ਹੈਗਾ ਵੀ ਜਿਹੜੀਆਂ ਇੱਥੇ ਪਈਆਂ ਨੇ ਨਾ ਕਿਤਾਬਾਂ,
ਇਹ ਨਹੀਂ, ਉਹਨਾਂ ਨੇ ਕਿਹਾ ਵੀ ਜੇ
ਹਾਂ, ਅੱਛਾ,
ਇਹਨਾਂ ਨੂੰ ਪਤਾ ਲੱਗੇ ਲਾਇਬ੍ਰੇਰੀ ਨੂੰ ਵੀ ਕੋਈ ਇਸ਼ੂ ਵੀ ਕਰਾਉਂਦਾ ਕਿ ਨਹੀਂ, ਹਿੰਦੀ ਦੀਆਂ, ਪੰਜਾਬੀ ਦੀਆਂ, ਉਹ ਕਰਾਈਆਂ ਨਹੀਂ ਜਾ ਰਹੀਆਂ। ਮੇਰਾ ਖਿਆਲ ਇਹਨਾਂ ਨੋਟ ਕੀਤਾ।
ਹਾਂ
ਚਲੋ ਠੀਕ ਹੈ, ਤੁਸੀਂ ਕੀਤਾ ਹੋਣਾ।
ਮੈਂ ਸਾਰੀ ਜਿੰਨੀ ਕਮਿਊਨਿਟੀ ਇੱਥੇ ਰਹਿੰਦੀ ਨਾ ਬਲੈਕ ਟਾਊਨ ਏਰੀਏ ਦੇ ਵਿੱਚ, ਉਹਨਾਂ ਨੂੰ ਮੈਂ ਇਹ ਰਿਕੁਐਸਟ ਕਰਦਾ ਵੀ ਤੁਸੀਂ ਘਟਾ ਕਢਾ ਕਢਾਇਆ ਕਰੋ।
ਸਾਨੂੰ ਤੇ ਆਪਣਾ ਪਤਾ ਨਾ, ਅਸੀਂ ਤੇ ਹਰ ਹਫ਼ਤੇ ਆਉਂਦੇ ਸੀ।
ਹਾਂ, ਹਾਂਜੀ ਹਾਂਜੀ।
ਯਾਰ, ਜਿਹੜਾ ਉਹਨਾਂ ਦਾ ਮਸਲਾ ਹੈ,
ਰਾਤ ਚਾਨਣੀ ਮੈਂ ਟੁਰਾਂ, ਸ਼ਿਖਰ ਪਹਿਰਾ ਦੇਣ ਸੁਗੰਧੀਆਂ, ਲੋਰੀ ਦੇਣ ਹਵਾਵਾਂ, ਪੈਰ ਸ਼ਮਾਂ ਦਾ ਵਾਕ ਸੁਣਾਈ, ਕਿਹੜੀ ਰਿਸ਼ਮ ਜਗਾਵਾਂ। ਸ਼ਿਖਰ ਪਹਿਰਾ ਦੇਣ ਸੁਗੰਧੀਆਂ, ਲੋਰੀ ਦੇਣ ਹਵਾਵਾਂ, ਪੈਰ ਸ਼ਮਾਂ ਦਾ ਵਾਕ ਸੁਣਾਈ, ਕਿਹੜੀ ਰਿਸ਼ਮ ਜਗਾਵਾਂ ਨੀ ਜਿੰਦੇ ਮੇਰੀਏ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.